ਬਾਈ ਗੁਰਮੁਖ ਸਿੰਘ ਕੋਲੇ ਤਾਜੀ ਸੂਈ ਵੀ ਸੱਜਰ ਜਰਸੀ ਗਾਂ ਤੇ ਆ ਸ਼ੌਕੀਨ ਝੋਟੀ, ਠੰਡੀ ਸੀਲ, ਮੋਹਰਾ ਨਸਲ ਦੀ ਆ, ਇਹ ਵਿਕਾਊ ਆ, ਦੋ ਨਗ ਆ ਤੇ ਦੋਨਾਂ ਦੀ ਡਿਟੇਲ ਤੇ ਜਿਹੜਾ ਮੁੱਲ ਵੀਡੀਓ ਦੇ ਵਿੱਚ ਹੀ ਕਰ ਦਾਂਗੇ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਮਿੱਤਰੋ। ਆਮ ਘਰੇਲੂ ਪਰਿਵਾਰ ਦੀ ਵੀਡੀਓ ਆ, ਤਾਂ ਜੋ ਉਸ ਪਰਿਵਾਰ ਦਾ ਹੀ ਫਾਇਦਾ ਹੋ ਸਕੇ ਤੇ ਜਿਸ ਵੀਰ ਭਾਈ ਨੂੰ ਇਹ ਨਗ ਚਾਹੀਦੇ ਆ ਉਹਦੀ ਵੀ ਜਿਹੜੀ ਭਾਲ ਆ ਉਹ ਖਤਮ ਹੋ ਸਕੇ ਤੇ ਦੋਨਾਂ ਤਰ੍ਹਾਂ ਦਾ ਹੀ ਫਾਇਦਾ ਹੋ ਜੂ। ਤੇ ਮਿੱਤਰੋ, ਡਿਟੇਲ ਦੀ ਗੱਲ ਕਰਦੇ ਆ, ਜਿਹੜੀ ਜਰਸੀ ਨਸਲ ਦੀ ਗਾਂ ਤੁਸੀਂ ਦੁੱਧ ਦੀ ਚਵਾਈ ਤੁਸੀਂ ਘਰੇ ਜਾ ਕੇ ਖੁਦ ਹੁਣ ਤਸੱਲੀ ਬਖਸ਼ ਕਰ ਸਕਦੇ, ਸੱਜਰ ਸੂਏ ਹੋਏ ਪਸ਼ੂ ਦੀ ਇਹ ਮੌਜ ਹੁੰਦੀ। ਤੇ ਮਗਰ ਜਿਹੜਾ ਇਹਦੇ ਬੱਚਾ ਵਾ ਉਹ ABS ਸੀਮਨ ਦੀ ਜਿਹੜੀ ਉਹ ਵੱਛੀ ਆ, ਇਹ ਵੀ ਬਹੁਤ ਵਧੀਆ ਗੱਲ ਆ, ਤਾਂ ਜੋ ਚੰਗੀ ਕੁਆਲਿਟੀ ਦੀ ਮਗਰ ਵੱਛੀ ਆ। ਤੇ ਗਾਂ ਦੀ ਅਡਰ ਕੁਆਲਿਟੀ, ਥਣ ਲੇਵੇ ਦੀ ਬਣਤਰ ਤੇ ਦੁੱਧ ਪੱਖੋਂ ਬਾਈ ਹੁਣੀ ਕਹਿੰਦੇ ਪੂਰਾ ਗਾੜ੍ਹਾ, ਉਹਨਾਂ ਨੇ ਘਰੇ ਚੋਈ ਹੋਈ ਆ। ਤੇ ਮੁੱਲ ਇਸ ਗਾਂ ਦਾ ਹੈਗਾ ਮਿੱਤਰੋ 75,000 ਰੁਪਈਆ। ਬਾਕੀ ਜੇ ਗੱਲ ਕਰੀਏ ਆਪਾਂ ਇਸ ਝੋਟੀ ਦੀ ਸ਼ੌਕੀਨੀ ਪੱਖੋਂ ਤੇ ਕੱਦ ਕਾਠ ਵੱਲੋਂ ਬਾਈ ਗੁਰਮੁਖ ਸਿੰਘ ਜੀ ਕਹਿੰਦੇ 5 ਫੁੱਟ ਦੀ ਹੋਊਗੀ ਇਹ, ਸੰਭੀ ਸੁੰਭੀ ਵੀ ਬਹੁਤ ਚੰਗੀ ਆ ਤੇ ਚੰਗੇ ਸੀਮਨ ਗਾਂ ਇਸ ਦੇ ਵੀ ਲੱਗੇ ਆ। ਤੇ ਆਪ ਇਹ ਹੋਊਗੀ ਸਰਕਾਰੀ ਸੀਮਨ ਦੀ, ਬਾਈ ਜੀ ਹੁਣੀ ਕਹਿੰਦੇ ਸੀ ਵੀ ਸ਼ੌਕੀਨੀ ਪੱਖੋਂ ਤੇ ਦੁੱਧ ਕੁਆਲਿਟੀ ਇਹਦੀ ਵੀ ਪੂਰੀ ਚੰਗੀ ਆਊਗੀ ਮਿੱਤਰੋ। ਇਸ ਝੋਟੀ ਦਾ ਜਿਹੜਾ ਹੈਗਾ ਮੁੱਲ ਬਾਈ ਹੁਣਾਂ ਨੇ 1.5 ਲੱਖ ਰੁਪਈਆ ਕੀਤਾ। ਇੱਕ ਮਹੀਨੇ ਦੇ ਤਕਰੀਬਨ ਨੇੜੇ ਇਸ ਝੋਟੀ ਦੇ ਸੂਣ ਦੇ ਵਿੱਚ ਹਜੇ ਬਾਕੀ। ਵੀਡੀਓ ਚੱਲਦੀ ਚੱਲਦੀ ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ ਤੇ ਤਾਂ ਜੋ ਕਿਸੇ ਜਿਹੜਾ ਵੀਰ ਲੋੜਵੰਦ ਹੋਵੇ ਉਹਦੀ ਜਿਹੜੀ ਭਾਲ ਆ ਖਤਮ ਹੋ ਸਕੇ ਚੰਗੇ ਪਸ਼ੂ ਦੀ, ਤੇ ਘਰੇਲੂ ਪਰਿਵਾਰ ਆ ਜਿਹੜਾ ਇਹਨਾਂ ਨੂੰ ਵੀ ਇੱਕ ਚੰਗਾ ਮੁੱਲ ਮਿਲ ਸਕੇ। ਆਸ ਹੁੰਦੀ ਆ ਤੁਹਾਡੇ ਤੋਂ। ਜਿਉਂਦੇ ਵਸਦੇ ਰਹੋ, ਮਿਲਦੇ ਕਿਸੇ ਹੋਰ ਵੀਡੀਓ 'ਚ।
ਬਾਈ ਗੁਰਮੁਖ
ਸਿੰਘ ਕੋਲੇ ਤਾਜੀ ਸੂਈ ਵੀ ਸੱਜਰ ਜਰਸੀ ਗਾਂ ਤੇ ਆ ਸ਼ੌਕੀਨ ਝੋਟੀ, ਠੰਡੀ ਸੀਲ, ਮੋਹਰਾ ਨਸਲ ਦੀ ਆ, ਇਹ ਵਿਕਾਊ ਆ, ਦੋ ਨਗ ਆ ਤੇ ਦੋਨਾਂ ਦੀ ਡਿਟੇਲ ਤੇ ਜਿਹੜਾ ਮੁੱਲ ਵੀਡੀਓ ਦੇ ਵਿੱਚ ਹੀ ਕਰ ਦਾਂਗੇ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਮਿੱਤਰੋ। ਆਮ ਘਰੇਲੂ ਪਰਿਵਾਰ ਦੀ ਵੀਡੀਓ ਆ, ਤਾਂ ਜੋ ਉਸ ਪਰਿਵਾਰ ਦਾ ਹੀ ਫਾਇਦਾ ਹੋ ਸਕੇ ਤੇ ਜਿਸ ਵੀਰ ਭਾਈ ਨੂੰ ਇਹ ਨਗ ਚਾਹੀਦੇ ਆ ਉਹਦੀ ਵੀ ਜਿਹੜੀ ਭਾਲ ਆ ਉਹ ਖਤਮ ਹੋ ਸਕੇ ਤੇ ਦੋਨਾਂ ਤਰ੍ਹਾਂ ਦਾ ਹੀ ਫਾਇਦਾ ਹੋ ਜੂ। ਤੇ ਮਿੱਤਰੋ, ਡਿਟੇਲ ਦੀ ਗੱਲ ਕਰਦੇ ਆ, ਜਿਹੜੀ ਜਰਸੀ ਨਸਲ ਦੀ ਗਾਂ ਤੁਸੀਂ ਦੁੱਧ ਦੀ ਚਵਾਈ ਤੁਸੀਂ ਘਰੇ ਜਾ ਕੇ ਖੁਦ ਹੁਣ ਤਸੱਲੀ ਬਖਸ਼ ਕਰ ਸਕਦੇ, ਸੱਜਰ ਸੂਏ ਹੋਏ ਪਸ਼ੂ ਦੀ ਇਹ ਮੌਜ ਹੁੰਦੀ। ਤੇ ਮਗਰ ਜਿਹੜਾ ਇਹਦੇ ਬੱਚਾ ਵਾ ਉਹ ABS ਸੀਮਨ ਦੀ ਜਿਹੜੀ ਉਹ ਵੱਛੀ ਆ, ਇਹ ਵੀ ਬਹੁਤ ਵਧੀਆ ਗੱਲ ਆ, ਤਾਂ ਜੋ ਚੰਗੀ ਕੁਆਲਿਟੀ ਦੀ ਮਗਰ ਵੱਛੀ ਆ। ਤੇ ਗਾਂ ਦੀ ਅਡਰ ਕੁਆਲਿਟੀ, ਥਣ ਲੇਵੇ ਦੀ ਬਣਤਰ ਤੇ ਦੁੱਧ ਪੱਖੋਂ ਬਾਈ ਹੁਣੀ ਕਹਿੰਦੇ ਪੂਰਾ ਗਾੜ੍ਹਾ, ਉਹਨਾਂ ਨੇ ਘਰੇ ਚੋਈ ਹੋਈ ਆ। ਤੇ ਮੁੱਲ ਇਸ ਗਾਂ ਦਾ ਹੈਗਾ ਮਿੱਤਰੋ 75,000 ਰੁਪਈਆ। ਬਾਕੀ ਜੇ ਗੱਲ ਕਰੀਏ ਆਪਾਂ ਇਸ ਝੋਟੀ ਦੀ ਸ਼ੌਕੀਨੀ ਪੱਖੋਂ ਤੇ ਕੱਦ ਕਾਠ ਵੱਲੋਂ ਬਾਈ ਗੁਰਮੁਖ ਸਿੰਘ ਜੀ ਕਹਿੰਦੇ 5 ਫੁੱਟ ਦੀ ਹੋਊਗੀ ਇਹ, ਸੰਭੀ ਸੁੰਭੀ ਵੀ ਬਹੁਤ ਚੰਗੀ ਆ ਤੇ ਚੰਗੇ ਸੀਮਨ ਗਾਂ ਇਸ ਦੇ ਵੀ ਲੱਗੇ ਆ। ਤੇ ਸੀਮਨ ਦੀ ਬਾਈ ਜੀ ਹੁਣੀ ਕਹਿੰਦੇ ਸੀ ਕਿਉਂਕਿ ਸ਼ੌਕੀਨੀ ਪੱਖੋਂ ਤੇ ਦੁੱਧ ਕੁਆਲਿਟੀ ਇਹਦੀ ਵੀ ਪੂਰੀ ਚੰਗੀ ਆਊਗੀ ਮਿੱਤਰੋ।
ਸਰਕਾਰੀ ਉਸੇ ਦੀ ਹੋਣੀ
ਇਸ ਝੋਟੀ ਦਾ ਜਿਹੜਾ ਹੈਗਾ ਮੁੱਲ ਬਾਈ ਹੁਣਾਂ ਨੇ 1.5 ਲੱਖ ਰੁਪਈਆ ਕੀਤਾ। ਇੱਕ ਮਹੀਨੇ ਦੇ ਤਕਰੀਬਨ ਨੇੜੇ ਇਸ ਝੋਟੀ ਦੇ ਸੂਣ ਦੇ ਵਿੱਚ ਹਜੇ ਬਾਕੀ। ਵੀਡੀਓ ਚੱਲਦੀ ਚੱਲਦੀ ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ, ਤੇ ਤਾਂ ਜੋ ਕਿਸੇ ਜਿਹੜਾ ਵੀਰ ਲੋੜਵੰਦ ਹੋਵੇ ਉਹਦੀ ਜਿਹੜੀ ਭਾਲ ਆ ਖਤਮ ਹੋ ਸਕੇ ਚੰਗੇ ਪਸ਼ੂ ਦੀ, ਤੇ ਘਰੇਲੂ ਪਰਿਵਾਰ ਆ ਜਿਹੜਾ ਇਹਨਾਂ ਨੂੰ ਵੀ ਇੱਕ ਚੰਗਾ ਮੁੱਲ ਮਿਲ ਸਕੇ। ਆਸ ਹੁੰਦੀ ਆ ਤੁਹਾਡੇ ਤੋਂ। ਜਿਉਂਦੇ ਵਸਦੇ ਰਹੋ, ਮਿਲਦੇ ਕਿਸੇ ਹੋਰ ਵੀਡੀਓ 'ਚ। ਧੰਨਵਾਦ ਆ ਦੋਸਤ।